ਜੀ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਨਾ ਅੱਜ ਤੁਹਾਨੂੰ ਦੱਸਦੇ ਹਾਂ ਜਿਹੜਾ ਮੋਢੇ 'ਚ ਝੋਲ ਪੈਂਦਾ ਵੀ ਕਿਉਂ ਪੈਂਦਾ, ਵੀ ਪਿੱਛੇ ਨੂੰ ਗਲਾ ਕਿਉਂ ਜਾਂਦਾ ਹੈ ਨਾ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੱਸਦੇ ਹਾਂ ਜੀ। ਤੇ ਆਪਣਾ ਕਮੀਜ਼ ਲੰਬਾਈ 4 ਇੰਚ ਵੱਧ ਲਿਆ ਹੋਇਆ, ਘੇਰ ਦੇ ਵਿੱਚ ਹਿੱਪ ਇਹਨਾਂ ਦੀ 19, ਆਪਾਂ 22 ਲਈ ਹੋਈ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਆਜੋ ਦੱਸਦੇ ਹਾਂ, ਠੀਕ ਹੈ। ਹਾਂਜੀ, ਆਪਾਂ ਨੇ ਇੱਕ ਇਹ ਸਮਝ ਲਓ, ਜਦੋਂ ਆਪਾਂ ਸੂਟ ਕੱਟਦੇ ਹਾਂ, ਠੀਕ ਹੈ, ਕਿ ਵੀ ਆਪਾਂ ਗਲੇ ਦੇ ਹਿਸਾਬ ਨਾਲ ਤੀਰਾ ਲੈਂਦੇ ਹਾਂ, ਠੀਕ ਹੈ। ਜਿਵੇਂ ਹੁਣ ਆਪਾਂ ਇਹਨਾਂ ਦਾ ਪਿਛਲਾ ਗਲਾ ਜਿਹੜਾ ਉਹ ਆਪਾਂ 4 ਇੰਚ ਤਿਆਰ ਰੱਖਣਾ ਹੈ। ਜੇ ਤਾਂ ਆਪਣਾ ਹੈ ਨਾ ਡੀਪ ਗਲਾ, ਮਤਲਬ ਡੂੰਘਾ ਗਲਾ ਹੋਵੇ ਜ਼ਿਆਦਾ, ਜਿਵੇਂ ਹੁਣ ਕਿਵੇਂ 5 ਇੰਚ ਲਾ ਲਓ, 6 ਇੰਚ ਲਾ ਲਓ, 7 ਇੰਚ ਲਾ ਲਓ, ਜਿੰਨਾ ਆਪਣਾ ਡੀਪ ਗਲਾ ਹੋਊਗਾ ਉਨਾ ਆਪਣਾ ਤੀਰਾ ਘੱਟ ਹੋਊਗਾ, ਠੀਕ ਹੈ। ਜਿੰਨਾ ਆਪਣਾ ਗਲਾ ਛੋਟਾ ਹੋਊ, ਤੀਰਾ ਵੱਧ ਹੋਊ, ਇਹ ਯਾਦ ਰੱਖਣਾ। ਕਈ ਭੈਣਾਂ ਪੁੱਛਦੀਆਂ ਵੀ ਕਿੰਨਾ ਤੀਰਾ, ਇੰਨੇ ਇੰਚ ਛਾਤੀ ਦਾ ਕਿੰਨਾ ਤੀਰਾ ਕੱਟੀ, ਇੰਨਾ ਦਾ ਕਿੰਨਾ, ਇਹ ਹਿਸਾਬ ਜ਼ਰੂਰ ਰੱਖਣਾ। ਜੇ ਹੁਣ ਆਪਣਾ 5 ਇੰਚ ਤੀਰਾ, ਉਹਦਾ ਆਪਾਂ ਨੇ 6 ਇੰਚ ਤੀਰਾ ਕੱਟਿਆ ਜਾਊ, ਠੀਕ ਹੈ ਜੀ। ਜੇ ਹੁਣ ਆਪਣਾ 6 ਇੰਚ ਤੀਰਾ ਆ ਗਿਆ, 7 ਇੰਚ ਗਲਾ ਆ ਗਿਆ ਪਿਛਲਾ, ਤਾਂ ਆਪਣਾ ਇੱਥੇ ਓਨਾ ਜ਼ਿਆਦਾ ਤੀਰਾ ਘੱਟ ਕੱਟਿਆ ਜਾਊਗਾ, ਠੀਕ ਹੈ। ਹੁਣ ਜਿਵੇਂ ਕਿ ਆਪਾਂ ਇਹਦਾ ਜਿਹੜਾ ਗਲਾ ਪਿਛਲਾ ਉਹ 4 ਇੰਚ ਕੱਟਣਾ ਹੈ, 4 ਇੰਚ ਆਪਾਂ ਪਿਛਲਾ ਗਲਾ ਕੱਟਣਾ ਹੈ। ਹੁਣ ਆਪਾਂ ਇਹਦਾ ਤੀਰਾ ਲਿਆ 6.5, ਠੀਕ ਹੈ ਜੀ। ਤੇ 6.5 ਆਪਾਂ ਤੀਰਾ ਲੈ ਲਿਆ ਤੇ ਆਪਾਂ 7 ਇੰਚ ਮੋਢਾ ਲੈ ਲਿਆ, ਠੀਕ ਹੈ। ਛਾਤੀ ਆਪਣੇ 18 ਇੰਚ ਹੈ, ਠੀਕ ਹੈ ਜੀ। ਆਹ ਦੇਖੋ, ਛਾਤੀ 18 ਇੰਚ ਹੈ, ਆਪਾਂ 9 ਤੇ ਨਿਸ਼ਾਨੀ ਲਾ ਲਈ, ਠੀਕ ਹੈ। ਜਿਹੜੀ ਵਾਲੀ ਆਹ ਨਿਸ਼ਾਨੀ ਹੈਗੀ, ਜਿਵੇਂ ਹੁਣ ਸਾਈਡ ਵਾਲੀ, ਇਹ ਲਾਉਣੀ ਹੈ ਜੀ ਆਪਾਂ ਨੇ ਇਹਨਾਂ ਦੇ। ਆਪਾਂ ਹਰੇਕ ਦਾ ਜਿਹੜਾ ਸੂਟ ਹੁੰਦਾ, ਆਪਦਾ ਸੂਟ ਆ ਭਾਵੇਂ ਕਸਟਮਰ ਦਾ, ਤਾਂ ਆਪਾਂ ਨੇ ਨਾਪ ਲਓ। ਨਾਪ ਕੇ ਆਪਾਂ ਜੇ ਹੁਣ ਆਪਣੇ 13 ਇੰਚ ਆ ਸੂਟ ਦੀ, ਠੀਕ ਹੈ, ਸਿਲਾਈ ਜਿਹੜੀ ਆ ਸਾਈਡ ਵਾਲੀ ਹੈ, ਇਹ ਆਪਾਂ ਨੇ 1 ਇੰਚ ਵੱਧ ਲਾ ਲਈ, 14 ਤੇ ਲਾ ਲਿਆ। ਤੇ ਹੁਣ ਆਪਾਂ ਨੇ ਜਿਹੜੀ ਇਹਨਾਂ ਦੀ ਕਮਰ ਹੈ ਉਹ 16 ਹੈ, ਤੇ ਕਮਰ ਆਪਣੀ 16 ਆਪਾਂ ਨੇ ਲਾਈ ਹੈ 17 ਤੇ। ਇਹ ਆਪਾਂ 17 ਤੇ ਕਿਉਂ ਲਾਈ ਹੈ? ਕਿਉਂਕਿ ਪਲੇਟਾਂ ਵਾਲਾ ਕਮੀਜ਼ ਹੈ, ਆਪਾਂ 1 ਇੰਚ ਆਪਣਾ ਪਲੇਟਾਂ 'ਚ ਹੋ ਜੂ, ਆਪਣੀ ਪੂਰੀ 16 ਇੰਚ ਤਿਆਰ ਰਹਿ ਜੂ, ਠੀਕ ਹੈ। ਤੇ ਹੁਣ ਆ ਜਾਓ ਜੀ ਆਪਾਂ ਪਲੇਟਾਂ ਇਹਨਾਂ ਦੀਆਂ ਨੇਗੀਆਂ 11.5 ਤੇ ਆਪਾਂ 12 ਇੰਚ ਤਾਂ ਪਲੇਟਾਂ ਇੱਥੋਂ ਰੱਖ ਲਈਆਂ, ਠੀਕ ਹੈ ਜੀ। ਤੇ ਲੰਬਾਈ ਪਲੇਟਾਂ ਦੀ 7, ਤੇ ਇੱਥੋਂ ਆਪਾਂ ਵਿਚਾਲੋਂ ਰੱਖਣਾ ਜੀ 3.5, ਠੀਕ ਹੈ। ਇੱਥੋਂ ਲਿਆ ਆਪਾਂ 2 ਇੰਚ, ਜਮਾਂ ਆਪਾਂ ਬਰਾਬਰ ਇੰਚ ਟੇਪ ਰੱਖ ਲਓ, ਬਰਾਬਰ ਰੱਖ ਕੇ 2 ਇੰਚ ਲੈ ਲਿਆ ਤੇ ਇਧਰੋਂ ਆਪਾਂ ਨੇ 2.5 ਲੈ ਲਿਆ, ਠੀਕ ਹੈ ਜੀ। ਜਿਹੜੀ ਆਪਣੀਆਂ ਮੋਢੇ ਵਾਲੀ ਸਾਈਡ ਵਾਲੀ ਹੈ, ਆਹ ਨਿਸ਼ਾਨੀ ਹੈ ਜਿਹੜੀ ਆਪਾਂ ਇਹ ਲਾਈ ਹੈ ਜੀ 7 ਇੰਚ ਤੇ ਕੱਟ ਲਾਵਾਂਗੇ ਆਪਾਂ, ਆਹ ਲਾਵਾਂਗੇ 14 ਤੇ, ਠੀਕ ਹੈ। ਹੁਣ ਆਪਾਂ ਜਿਹੜੀ ਆਹ ਨਿਸ਼ਾਨੀ ਹੈ ਜੀ, ਜਿਵੇਂ ਹੁਣ ਦੇਖੋ, ਇੱਥੋਂ ਆਪਾਂ ਜਿਹੜਾ ਆਮ ਆਪਣਾ ਗਲਾ ਵੱਡਾ ਹੁੰਦਾ 5 ਇੰਚ 6 ਇੰਚ ਬਰਾਬਰ ਹੀ ਕੱਟ ਲੈਂਦੇ ਹੁੰਦੇ ਹਾਂ। ਜਿਵੇਂ ਕਿ ਇੱਥੋਂ ਆਪਾਂ 6 ਇੰਚ ਲਾ ਲਿਆ ਤੀਰਾ, ਨੀਚੇ ਤੋਂ ਵੀ ਆਪਾਂ 6 ਲਾ ਲਾਂਗੇ। ਇਹਦਾ ਕੀ ਹੈ ਆਪਣਾ, ਕਿਉਂ ਗਲਾ ਛੋਟਾ ਹੈ ਤੇ ਤੀਰਾ ਆਪਣਾ 6.5 ਲਿਆ। ਹੁਣ ਆਪਾਂ ਇੱਥੋਂ ਲੈਣਾ 6 ਇੰਚ, ਅੱਧਾ ਇੰਚ ਘੱਟ ਲੈਣਾ ਉੱਪਰ ਨਾਲੋਂ। ਇੱਥੇ ਆਹ ਅੱਧਾ ਇੰਚ ਆਪਾਂ ਨੇ 6 ਇੰਚ ਤੇ ਨਿਸ਼ਾਨੀ ਲਾ ਲਈ, ਇੱਥੇ ਲਾ ਲਈ 6.5 ਤੇ। ਜਿਹੜਾ ਆਪਾਂ ਆਹ ਕਾਟ ਪਾਉਣੀ ਹੈ 1.5 ਇੰਚ ਤੇ ਪਊ, 18 ਇੰਚ ਛਾਤੀ ਦੀ, ਠੀਕ ਹੈ। ਹੁਣ ਆਪਾਂ ਨੇ ਇੱਥੋਂ 1.5 ਇੰਚ ਇਸ ਤਰ੍ਹਾਂ ਖਿੱਚ ਕੇ ਆਪਾਂ ਨੇ ਨਿਸ਼ਾਨੀ ਲਾ ਕੇ 0.75 ਇੰਚ ਆਪਾਂ ਨੇ ਨੀਚੇ ਨੂੰ ਰੱਖ ਲਿਆ ਤੇ 0.75 ਇੰਚ ਆਪਾਂ ਆਹ ਚਾਰੇ ਪੱਲਿਆਂ ਦੀ ਪਊਗੀ ਤੇ ਜਿਹੜੀ ਆਹ 0.75 ਇੰਚ ਦੀ ਇਹ ਮੂਹਰਲੇ ਪੱਲੇ ਦੀ ਪਊ, ਠੀਕ ਹੈ। ਆਪਾਂ ਇਸ ਤਰ੍ਹਾਂ ਕੱਪੜਾ ਫੋਲਡ ਕੀਤਾ ਹੋਇਆ, ਦੇਖੋ ਆਹ ਬੰਦ ਪਾਸਾ ਆ ਗਿਆ ਇੱਧਰ ਤੇ ਇੱਧਰੋਂ ਖੁੱਲਾ ਪਾਸਾ, ਇੱਧਰੋਂ ਆਪਣੇ 4 ਪੀਸ ਬਣਦੇ ਆ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਤਾਂ ਕੱਟਾਂਗੇ ਚਾਰੇ ਪੀਸ ਪੱਲੇ, ਠੀਕ ਹੈ, ਫਿਰ ਆਪਾਂ ਦੋ। ਆਹ ਦੇਖੋ, ਹੁਣ ਆਪਾਂ ਨੇ ਆਹ ਚਾਰੇ ਪੱਲਿਆਂ ਦੀ ਕਟਾਈ ਕਰ ਦਾਂਗੇ, ਠੀਕ ਹੈ ਜੀ। ਇਹ ਹੁਣ ਆਪਣੇ ਚਾਰੇ ਪੱਲਿਆਂ ਦੀ ਕਟਾਈ ਇੱਧਰੋਂ ਹੋ ਗਈ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਦੋ ਦੀ, ਠੀਕ ਹੈ। ਆਹ ਤਾਂ ਹੋ ਗਈ ਆਪਣੇ ਚਾਰੇ ਪੱਲਿਆਂ ਦੀ। ਹੁਣ ਆਪਾਂ ਪਾਉਣੀ ਆ ਦੋ ਦੀ, ਠੀਕ ਹੈ। ਇਸ ਤਰ੍ਹਾਂ ਕਰ ਚੱਕ ਲਓ, ਆਪਾਂ ਕਈ ਵਾਰ ਹਨਾ ਕੱਟਿਆ ਜਾਂਦਾ ਕੱਪੜਾ, ਇਹਨੂੰ ਪਿੱਛੇ ਹਟਾ ਕੇ ਤੇ ਇਸ ਤਰ੍ਹਾਂ ਕੱਟ ਪਾ ਲਓ, ਠੀਕ ਹੈ। ਆਹ ਦੇਖੋ, ਹੁਣ ਆਪਾਂ ਦੋ ਪੱਲਿਆਂ ਦੀ ਪਾਵਾਂਗੇ।
ਬਣ ਗਈ।
ਹਾਂਜੀ, ਹੁਣ ਜਿਹੜਾ ਆਪਾਂ ਨੇ ਇੱਥੋਂ ਅੱਧਾ ਇੰਚ ਤੇ ਨਿਸ਼ਾਨੀ ਲਾ ਲਓ, ਠੀਕ ਹੈ ਜੀ। ਇੱਥੋਂ ਆਪਾਂ ਅੱਧਾ ਇੰਚ ਤੇ ਡਾਊਨ ਕਰਨਾ ਇੱਥੇ ਤੱਕ, ਠੀਕ ਹੈ। ਆਹ ਦੇਖੋ, ਇਹ ਆਪਾਂ ਚਾਰੇ ਪੀਸ ਕਰਨੇ ਆ। ਇਹਦੇ ਨਾਲ ਆਪਣੇ ਜਿਹੜੇ ਮੋਢੇ ਨੂੰ ਸਾਈਡ ਤੇ ਨਹੀਂ ਡਿੱਗਦੇ, ਠੀਕ ਹੈ ਜੀ। ਆਪਾਂ ਨੇ ਅੱਧੇ ਇੰਚ ਦੀ ਕਾਟ ਪਾਈ ਹੈ, ਠੀਕ ਹੈ, ਇਹਦੇ ਨਾਲ ਮੋਢੇ ਨਹੀਂ ਡਿੱਗਦੇ, ਇਹਦਾ ਮਤਲਬ ਤਾਂ ਇਹ ਹੋ ਗਿਆ, ਠੀਕ ਹੈ। ਜਿਹੜਾ ਆਪਾਂ ਨੇ ਇੱਥੋਂ ਤੀਰਾ 6.5 ਲਿਆ, ਇੱਥੋਂ 6 ਲਿਆ, ਇਹ ਆਪਣੇ ਇੱਥੇ ਜਿਹੜਾ ਝੋਲ ਪੈਂਦਾ ਉਹ ਨਹੀਂ ਪੈਂਦਾ, ਕਿਉਂਕਿ ਆਪਾਂ ਗਲਾ ਛੋਟਾ, ਗਲੇ ਦਾ ਯਾਦ ਜ਼ਰੂਰ ਰੱਖਣਾ, ਗਲੇ ਦੇ ਹਿਸਾਬ ਨਾਲ ਆਪਾਂ ਤੀਰਾ ਲੈਣਾ, ਤਾਂ ਕਰਕੇ ਆਪਾਂ ਨੇ ਇੱਥੋਂ ਲਿਆ, ਠੀਕ ਹੈ। ਇਹਦੇ ਨਾਲ ਆਪਣੇ ਇੱਥੇ ਝੋਲ ਨਹੀਂ ਪੈਂਦਾ। ਰਹਿ ਗਈ ਨਿਸ਼ਾਨੀ ਜਿਹੜੀ ਆਪਾਂ ਹੁਣ ਆਹ ਫਿਟਿੰਗ ਦੀ ਲਾਈ ਹੈ, ਠੀਕ ਹੈ। ਇਹ ਆਪਣਾ ਇੱਥੋਂ 18 ਇੰਚ ਛਾਤੀ ਹੈ, ਠੀਕ ਹੈ, 9 ਤੇ ਲਾ ਲਿਆ। ਤੇ ਇਹ ਜਦੋਂ ਆਪਾਂ ਨੇ ਸਿਲਾਈ ਕਰਨੀ ਹੈ, ਠੀਕ ਹੈ ਜੀ, ਇੱਥੋਂ ਆਪਾਂ ਨੇ ਦੇਖੋ ਜਿਹੜੀ ਆਹ ਚੀਜ਼ ਹੈ, ਇਹ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ 7 ਤੇ ਲਾਈ ਹੈ। ਜਦੋਂ ਆਪਾਂ ਨੇ ਇਹ ਸਿਲਾਈ ਕਰ ਲਈ ਉਦੋਂ ਆਪਣੀ 6.5 ਤੇ ਰਹਿ ਜੂ, ਠੀਕ ਹੈ। ਇਹ ਆਪਾਂ ਨੇ ਹੁਣ ਇੱਕ ਵਾਰੀ ਆਪਾਂ ਨੂੰ ਸਿਲਾਈ ਕਰਕੇ ਇਹ ਲਾਉਣੀ ਪੈਣੀ ਹੈ। ਕੇਰਾਂ ਆਪਾਂ ਤੁਹਾਨੂੰ ਦੱਸਿਆ ਵੀ ਇਸ ਤਰੀਕੇ ਨਾਲ ਲਾਈ ਆ। ਦੇਖੋ, ਇੱਥੋਂ ਆਪਾਂ ਲਾ ਲਈ ਨਿਸ਼ਾਨੀ ਇਹ 9 ਤੇ 18 ਤੇ, ਇੱਥੋਂ ਲਾਈ ਹੈ ਜੀ ਆਪਾਂ ਆਹ ਨਿਸ਼ਾਨੀ 7 ਤੇ ਲਾ ਕੇ ਇੱਥੋਂ ਕਮਰ ਦੀ ਲਾ ਲਈ 17 ਇੰਚ ਤੇ, ਠੀਕ ਹੈ। ਇੱਥੋਂ ਆਪਾਂ 1.5 ਇੰਚ ਫੋਲਡ ਕਰਨ ਵਾਸਤੇ ਹੋ ਗਈ ਚਾਕਾਂ ਦੀ। ਇਹ ਆਪਸ ਵਿੱਚ ਨਿਸ਼ਾਨੀਆਂ ਮਿਲਾ ਲਈਆਂ, ਠੀਕ ਹੈ। ਜਿਹੜੀ ਆਪਾਂ ਹੁਣ ਇੱਧਰੋਂ ਕੱਟ ਦਾਂਗੇ ਇਹਨੂੰ, ਇਧਰੋਂ ਕੱਟ ਕੇ ਫਿਰ ਆਪਾਂ ਇੱਥੇ ਟੱਕ ਆਹ ਲਾ ਕੇ, ਕੱਟ ਲਾ ਕੇ, ਠੀਕ ਹੈ ਜੀ। ਫਿਰ ਤੁਹਾਨੂੰ ਦੱਸਦੇ ਹਾਂ ਵੀ ਇੱਕ ਜਿਹੜਾ ਇੱਥੇ ਝੋਲ ਪੈਂਦਾ ਕਿਉਂ ਪੈਂਦਾ। ਆਹ ਦੇਖੋ ਵੀ, ਆਪਾਂ ਇੱਥੇ ਕੱਟ ਲਾ ਦਾਂਗੇ ਤੇ ਇੱਕ ਕੱਟ ਲਾ ਦਾਂਗੇ ਇੱਥੇ, ਠੀਕ ਹੈ। ਇਹ ਤਾਂ ਆਪਣੇ ਕੱਟ ਹੋ ਗਏ, ਠੀਕ ਹੈ ਜੀ। ਆਹ ਦੇਖੋ, ਜਿਹੜੀ ਆਪਾਂ ਨੇ ਆਹ ਸਿਲਾਈ ਲਾਉਣੀ ਆ ਜਦੋਂ ਆਪਾਂ ਸੂਟ ਤਿਆਰ ਕਰ ਲਿਆ, ਠੀਕ ਹੈ, ਇਹ ਆਪਾਂ ਸਿੱਧੀ ਇੱਥੋਂ ਆਪਾਂ ਨੇ ਇਸ ਤਰ੍ਹਾਂ ਫੱਟ ਮਿਲਾਈ ਹੈ ਇਹ ਨਿਸ਼ਾਨੀ ਨੂੰ, ਜਿਵੇਂ ਕਿ ਇਸ ਤਰ੍ਹਾਂ, ਠੀਕ ਹੈ, ਐ ਲਾ ਲਈ। ਹੁਣ ਇਹ ਆਪਾਂ ਜਿਹੜੀ ਇੱਥੋਂ ਮਿਲਾਉਣੀ ਆ ਉਹ ਆਪਾਂ 2.5 ਇੰਚ ਤੇ, ਜਿਵੇਂ ਇੱਥੋਂ ਨਿਸ਼ਾਨੀ ਜੀ ਲਾ ਲਓ, ਠੀਕ ਹੈ, ਆਹ ਨਿਸ਼ਾਨੀ ਕੋਲੇ 2 ਇੰਚ ਤੇ ਲਾ ਲਓ, ਭਾਵੇਂ 2.5 ਤੇ ਲਾ ਲਓ ਇੱਥੋਂ, ਠੀਕ ਹੈ। ਇੱਥੋਂ ਆਪਾਂ ਨੇ ਇਹ 2 ਪੁਆਇੰਟ ਸਹੀ, ਜਿਵੇਂ ਹੁਣ ਆਹ ਦੇਖੋ 2 ਪੁਆਇੰਟ ਕਿੱਥੇ ਆਉਂਦੇ, ਇਸ ਨੂੰ ਨਿਸ਼ਾਨੀ ਲਾ ਕੇ ਦੱਸਦੇ ਹਾਂ, ਠੀਕ ਹੈ। ਇਹ ਇੰਨੇ ਕੁ, ਇੰਨਾ ਇੱਕ ਨਿਸ਼ਾਨੀ ਆਹ ਇਸ ਤੋਂ ਸਿਲਾਈ ਤੋਂ ਇੱਥੇ, ਠੀਕ ਹੈ। ਇਹਨੂੰ ਆਪਾਂ ਨੇ ਇੱਥੋਂ ਐ ਸਿਲਾਈ ਲਿਆ ਕੇ ਇਹਦੇ ਨਾਲ ਇਸ ਤਰ੍ਹਾਂ ਲਾਉਣੀ ਹੈ ਇੱਧਰੋਂ ਸਿਲਾਈ ਲਾਉਣ ਵੇਲੇ, ਠੀਕ ਹੈ। ਜਦੋਂ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਸਿਉਣ ਲਾਉਂਦੇ ਆ, ਉਦੋਂ ਆਪਾਂ ਆਈ ਤੇ ਸਿਲਾਈ ਨਹੀਂ ਲਾਉਣੀ ਜਿਹੜੀ ਆਪਾਂ ਨੇ 9 ਤੇ ਲਾ ਰੱਖੀ ਹੈ। ਇੱਥੋਂ ਲਿਆ ਕੇ ਇੱਧਰੋਂ ਥੋੜ੍ਹੀ ਜਿਹੀ ਬਸ 2 ਪੁਆਇੰਟ ਮੂਹਰ ਨੂੰ ਲਾ ਦਿਓ ਇਸ ਤਰ੍ਹਾਂ, ਫਿਰ ਆਪਣਾ ਇੱਥੇ ਝੋਲ ਨਹੀਂ ਪੈਂਦਾ, ਠੀਕ ਹੈ। ਇਹ ਦੱਸਿਆ ਆਪਾਂ ਝੋਲ ਵਾਸਤੇ ਵੀ ਇੱਥੇ ਝੋਲ ਨਹੀਂ ਪੈਂਦਾ। ਆਹ ਜਿਹੜੀ ਘੱਟ ਲਈ ਹੈ ਇੱਥੇ ਆਪਾਂ 0.75 ਇੰਚ ਦੀ ਘਾਟ ਰੱਖ ਲਈ ਮੂਹਰਲੇ ਪੀਸ ਦੀ, ਇੱਥੇ ਝੋਲ ਨਹੀਂ ਪੈਂਦਾ। ਜੇ ਆਪਾਂ ਜਦੋਂ ਆਪਾਂ ਸਿਲਾਈ ਕਰਦੇ ਹਾਂ ਸੂਟ, ਜਿਹੜੇ ਆਪਣੇ ਆਹ ਕੱਟ ਲਾਏ ਨੇ ਇਹ ਆਪਣੇ ਮਿਲਣੇ ਚਾਹੀਦੇ ਨੇ, ਠੀਕ ਹੈ। ਆਹ ਫਿਟਿੰਗ ਦੀ ਨਿਸ਼ਾਨੀ ਵੇਲੇ ਆਹ ਕੱਟ ਮਿਲ ਜਾਣਗੇ, ਇੱਧਰੋਂ ਆਪਣੇ ਆਹ ਕੱਟ, ਫਿਰ ਆਪਣਾ ਪਿਛਲਾ ਕੱਪੜਾ ਵੱਧ ਜਾਂਦਾ, ਕਿਉਂ ਮੂਹਰੇ ਆਪਣੀ ਪਲੇਟ ਪੈ ਜਾਂਦੀ ਹੈ, ਫਿਰ ਆਪਣਾ ਇਸ ਤਰੀਕੇ ਨਾਲ ਕੱਪੜਾ ਵੱਧ ਜਾਂਦਾ। ਦੇਖੋ ਸਮਝ ਲਓ, ਠੀਕ ਹੈ। ਇਹ ਇੰਨਾ ਕਿਉਂ ਮੂਹਰਲੇ 'ਚ ਜਦੋਂ ਪਲੇਟ ਪੈ ਗਈ ਆਹ ਕੱਪੜਾ ਵਧੂਗਾ। ਫਿਰ ਆਪਾਂ ਨੇ ਕੀ ਕਰਨਾ ਜੀ, ਇਹ ਇੱਥੋਂ ਆਪਾਂ ਨੇ ਤਿਰਸਵੀਂ ਜੀ ਆਹ ਚੀਜ਼ ਇੱਥੋਂ ਕਈ ਨਾ ਐ ਇੱਥੇ ਤੱਕ ਤਿਰਸਵੀਂ ਜੀ ਕਾਟ ਪਾਉਣੀ ਹੈ, ਠੀਕ ਹੈ। ਫਿਰ ਆਪਾਂ ਨੇ ਸਿਲਾਈ ਇਹ ਪੱਕੀ ਕਰਨੀ ਹੈ। ਜਦੋਂ ਤਿਰਸਵੀਂ ਜਿੰਨਾ ਆਪਣਾ ਮੂਹਰਲਾ ਪੀਸ ਘਟ ਗਿਆ ਤੇ ਇੱਥੋਂ ਫਿਰ ਆਹ ਆਪਣੇ ਆਪ ਆਹ ਕਾਟ ਆਪਣੇ ਮੂਹਰੇ ਆ ਜੂ ਸਿਲਾਈ, ਠੀਕ ਹੈ ਜੀ। ਇੱਕ ਆਪਣਾ ਜਦੋਂ ਇੱਥੇ ਪਲੇਟ ਪੈ ਗਈ ਡੂੰਘੀ ਅੱਧੇ ਇੰਚ ਦੀ, ਤਾਂ ਆਪਣਾ ਆਪਦੇ ਆਪ ਇੱਥੋਂ ਕੱਪੜਾ ਆਹ ਘਟ ਜਾਂਦਾ। ਫਿਰ ਆਪਾਂ ਇੱਧਰੋਂ ਜਦੋਂ ਮੂਹਰ ਨੂੰ ਸਿਲਾਈ ਹੋ ਜਾਂਦੀ, ਆਪਣਾ ਗਲਾ ਪਿੱਛੇ ਨੂੰ ਨਹੀਂ ਜਾਊਗਾ, ਠੀਕ ਹੈ ਜੀ। ਇਹ ਕਾਟ ਆਪਾਂ ਨੇ ਪਹਿਲਾਂ ਨਹੀਂ ਪਾਈ, ਬਹੁਤ ਐਂ ਪਾਉਂਦੇ ਨੇ ਜਿਵੇਂ ਪਿਛਲਾ ਇੰਨਾ ਅੱਧਾ ਪੀਸ ਵੱਧ ਰੱਖ ਲੈਂਦੇ ਨੇ, ਪਿਛਲਾ ਪੱਲਾ ਇੰਨਾ ਵੀ ਗਲਾ ਪਿੱਛੇ ਨੂੰ ਨਾ ਜਾਵੇ। ਆਪਣਾ ਤਰੀਕਾ ਇਹ ਹੈਗਾ ਵੀ ਆਪਾਂ ਅੱਧੇ ਇੰਚ ਦੀ ਇੱਥੋਂ ਪਲੇਟ ਪਾਉਂਦੇ ਆ, ਬਾਕੀ ਆਪਾਂ ਕੱਟ ਮਿਲਾ ਕੇ ਇੰਨਾ ਇੰਚ ਆਪਾਂ ਆਹ ਸਾਂਟ ਪਾ ਲੈਂਦੇ, ਆਪਦੇ ਆਪ ਮੂਹਰ ਨੂੰ ਮੂਹਰਲਾ ਪੀਸ ਆ ਜਿਹੜਾ ਮੂਹਰ ਨੂੰ ਹੋ ਜਾਂਦਾ, ਪਿੱਛੇ ਨੂੰ ਗਲਾ ਨਹੀਂ ਜਾਊਗਾ, ਠੀਕ ਹੈ ਜੀ। ਇਹ ਦੱਸਿਆ ਆਪਾਂ ਅੱਜ ਪਿੱਛੇ ਗਲਾ ਨਾ ਜਾਵੇ, ਇੱਥੇ ਝੋਲ ਨਾ ਪਵੇ, ਆਪਣੇ ਆਹ ਸਿਲਾਈ ਤੇ ਝੋਲ ਨਾ ਪਵੇ, ਠੀਕ ਹੈ ਜੀ। ਜੇ ਫੇਰ ਵੀ ਨਾ ਸਮਝ ਲੱਗੀ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ। ਤੇ ਬਾਕੀ ਆ ਤੁਸੀਂ ਇਸ ਤਰੀਕੇ ਨਾਲ ਸਿਲਾਈ ਕਰਕੇ ਦੇਖੋ ਜੀ। ਆਪਾਂ ਹੁਣ ਮੋਢਾ ਇਹਦਾ ਰੱਖਣਾ 8 ਇੰਚ ਤਿਆਰ। ਆਹ ਦੇਖੋ ਹੁਣ ਆਪਣਾ ਇਹ 9 ਆ ਗਿਆ, ਠੀਕ ਹੈ। 8 ਇੰਚ ਆਪਾਂ ਤਿਆਰ ਰੱਖਣਾ ਮੋਢਾ। ਆਹ ਦੇਖੋ ਆਪਾਂ ਗਲਾਈ ਦੇ ਹਿਸਾਬ ਨਾਲ ਇਹ ਜਿਵੇਂ ਆਪਾਂ ਹੁਣ 7 ਇੰਚ ਲਿਆ ਸੀ, ਠੀਕ ਹੈ, ਮੋਢਾ, ਤੇ ਆਹ ਦੇਖੋ ਜੀ, ਆਹ ਆ ਗਿਆ ਸਹੀ 9 ਤੇ ਆ ਗਈ ਨਾ ਨਿਸ਼ਾਨੀ। ਇਹ ਆਪਾਂ ਜਦੋਂ ਅੱਧਾ ਇੰਚ ਆਪਣੀ ਪਲੇਟ 'ਚ ਆ ਜੂ, ਅੱਧਾ ਇੰਚ ਆਪਣਾ ਇੱਥੇ ਆ ਜੂ, ਪੂਰਾ ਆਪਣਾ 8 ਇੰਚ ਮੋਢਾ ਤਿਆਰ ਹੋਊਗਾ। ਜਦੋਂ ਆਪਾਂ ਬਾਂਹ ਕੱਟਣੀ ਹੈ, ਉਦੋਂ ਆਪਾਂ ਨੇ ਬਾਹਾਂ ਕੱਟਣੀਆਂ, ਠੀਕ ਹੈ ਜੀ। ਉਦੋਂ ਆਪਾਂ ਨੂੰ ਇਸੇ ਕੱਪੜੇ ਨੂੰ ਬਾਹਾਂ ਨੂੰ ਤਹਿ ਲਾ ਕੇ ਇਹਦੇ ਉੱਪਰ ਰੱਖ ਲਓ, ਠੀਕ ਹੈ। ਆਹ ਨਿਸ਼ਾਨੀ ਇਸ ਤਰ੍ਹਾਂ ਉਹਦੀ ਜਮਾ, ਫਿਰ ਆਪਣੇ ਬਾਂਹ ਵੱਧ ਘੱਟ ਨਹੀਂ ਹੁੰਦੀ, ਉਦੋਂ ਸਹੀ ਕੱਟੀ ਜਾਂਦੀ। ਆਹ ਕੱਪੜੇ ਨੂੰ ਬਾਂਹ ਬਾਅਦ ਦੇ ਵਿੱਚ ਕੱਟੋ, ਪਹਿਲਾਂ ਨਾ ਕੱਟੋ। ਜਦੋਂ ਆਪਾਂ ਨੇ ਮੋਢੇ ਦੀ ਕਾਟ ਪਾ ਲਈ, ਉਦੋਂ ਆਪਾਂ ਆਹ ਕੱਪੜਾ ਉੱਪਰ ਰੱਖ ਕੇ ਫੇਰ ਬਾਂਹ ਦੀ ਕਾਟ ਪਾਉਣੀ ਹੈ, ਠੀਕ ਹੈ ਜੀ। ਤੇ ਬਾਕੀ ਜੇ ਸਮਝ ਨਾ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਉਹ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।